ਚਲੰਗਾ 28 ਮਕਦਮਾ ਨੰਬਰ 54 थाना सदर मुरਿੰਡਾ ਦੇ ਵਿੱਚ ਦਰਜ ਕੀਤਾ ਜਿਹਦੇ ਤਹਿਤ ਕਾਰਵਾਈ ਕਰਦੇ ਆ ਪੁਲਿਸ ਵੱਲੋਂ ਨਕਲੀ ਨੋਟ ਛਾਪਣ ਵਾਲਾ ਪ੍ਰਿੰਟਰ 21500 ਨਕਲੀ ਨੋਟ 5500 ਦੀ ਜਿਹੜੀ ਮਿਲਦੀ ਦੀ ਨੇ ਉਹਨਾਂ ਨੂੰ ਰਿਕਵਰ ਕੀਤਾ ਗਿਆ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਵਿੱਚ ਦੋਸ਼ੀ ਕੁਲਵੰਤ ਸਿੰਘ ਔਰ ਜਸਵਿੰਦਰ ਸਿੰਘ ਨੇ ਔਰ ਇਹਦੇ ਵਿੱਚ ਇਹਨਾਂ ਦੇ ਦੋ ਹਮਸ਼ੁਫਰਾ ਹੋ ਕੇ ਜੋ ਅਕਿਊਜ਼ਡ ਇਹਨਾਂ ਦੇ ਨਾਲ ਕੰਮ ਕਰ ਰਹੇ ਸੀ ਉਹਨਾਂ ਦੀ ਭਾਲ ਜਾਰੀ ਹੈ ਔਰ ਆਇਡੈਂਟੀਫਿਕੇਸ਼ਨ ਉਹਨਾਂ ਦੀ ਹੋ ਚੁੱਕੀ ਹੈ ਬਟ ਉਹਨਾਂ ਨੂੰ ਅਸੀਂ ਜਲਦ ਗ੍ਰਿਫਤਾਰ ਕਰਾਂਗੇ ਇਹਦਾ ਇੱਕ ਬਰੀਫ ਸੰਖੇਪ ਹਾਲਾਤ ਮੈਂ ਤੁਹਾਨੂੰ ਇਹ ਦੱਸੂਗੀ ਵੀ ਇਹ ਜੋ ਦੋਸ਼ੀ ਨੇ ਮੋਗੇ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਉੱਥੇ ਮੋਬਾਈਲਾਂ ਦੀ ਦੁਕਾਨ ਇਹਨਾਂ ਦੀ ਆਪਦੀ ਜਿੱਥੇ ਨਕਲੀ ਕਰੰਸੀ ਜਿਹੜੀ ਛਾਪ ਕੇ ਅੱਗੇ ਸਰਕੂਲੇਟ ਕਰਦੇ ਸੀ ਮਾਰਕੀਟ ਤੇ ਪਹਿਲਾਂ ਕਿਸੇ ਮੁਕਦਮੇ ਦੇ ਵਿੱਚ ਅੰਦਰ ਸੀ ਜਿੱਥੇ ਦੋ ਦੋਸ਼ੀਆਂ ਦਾ ਇਹਨਾਂ ਦਾ ਮੇਨ ਮਿਲਾਪ ਹੋਇਆ ਸੀ ਫਰੀਦਕੋਟ ਜੇਲ੍ਹ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਜਦੋਂ ਇਹਨਾਂ ਨੇ ਅੱਗੇ ਜਿਹੜੀ ਪਲੈਨਿੰਗ ਆਪਦੀ ਸਾਰੀ ਘੜੀ ਘੜ ਕੇ ਤੇ ਫਿਰ ਇਹਨਾਂ ਨੇ ਜਿਹੜਾ ਨੋਟਸ ਛਾਪਣ ਦਾ ਕੰਮ ਸ਼ੁਰੂ ਕਰਤਾ ਔਰ ਇਹਨਾਂ ਦਾ ਜਿਹੜਾ ਅਪਰਾਧਿਕ ਪਿਛੋਕੜ ਹੈ ਦੋ ਪਰਚੇ ਇਹਨਾਂ ਤੇ ਪਹਿਲਾਂ ਦਰਜ ਹੋਏ ਨੇ ਜਿਦੇ ਚ ਮੋਗਾ ਦੇ ਵਿੱਚ ਐਫ ਆਈ ਆਰ ਨੰਬਰ 33 ਔਰ ਐਫ ਆਈ ਆਰ ਨੰਬਰ ਜਿਹੜੀ ਹੈਗੀ 15 ਮਾਛੀਵਾੜਾ ਦੇ ਵਿੱਚ ਡਿਸਟ੍ਰਿਕਟ ਖੰਨਾ ਦੇ ਵਿੱਚ ਇਹਨਾਂ ਤੇ ਦਰਜ ਹੈ ਔਰ ਇਹਦੇ ਚ ਜਿਹੜੇ ਦੋ ਅਕਿਊਜ਼ ਨੇ ਜਸਵਿੰਦਰ ਤੇ ਕੁਲਵੀਰ ਇਹ ਹੈਗੇ ਨੇ ਭرائی ਨਹੀਂ ਸਕੇ ਭਰਾ ਨੇ ਤੇ ਉਹਦੇ ਵਿੱਚੋਂ ਹਲੇ ਕੁਲਵੀਰ ਨੂੰ ਸਾਡੇ ਵੱਲੋਂ ਗ੍ਰਿਫਤਾਰ ਕਰਨਾ ਬਾਕੀ ਹੈ ਤੇ ਸਦਰ ਮੋਰਿੰਡਾ ਸਬਡਿਵੀਜ਼ਨ ਮੋਰੰਡਾ ਦੀ ਜਿਹੜੀ ਟੀਮ ਵੱਲੋਂ ਇਹ ਵਧੀਆ ਕਾਰਗੁਜ਼ਾਰੀ ਅਮਲ ਦੇ ਵਿੱਚ ਲਿਆਂਦੀ ਹੈ ਜਦੋਂ ਕਿ ਦੋਸ਼ੀ ਨਕਲੀ ਕਰੰਸੀ ਦਾ ਨੋਟ ਲੁਠੇੜੀ ਦੇ ਇਲਾਕੇ ਦੇ ਵਿੱਚ ਚਲਾਉਣ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਪੁਲਿਸ ਵੱਲੋਂ ਫੌਰੀ ਤੌਰ ਤੇ ਐਕਟ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਾਰਵਾਈ ਕੀਤੀ ਕਾਰਵਾਈ ਕਰਕੇ ਮੋਗਾ ਜ਼ਿਲ੍ਹਾ ਦੇ ਵਿੱਚ ਜਾ ਕੇ ਰੇਡ ਕੀਤੀ ਉਹ ਜਦੋਂ ਰੇਡਸ ਕੀਤੀਆਂ ਤਾਂ ਸਕਸੈਸਫੁਲੀ ਅਸੀਂ ਜਿਹੜੇ ਹੈਗੇ ਨੇ ਰਿਕਵਰੀ ਵੀ ਕੀਤੀ ਬੰਡਲ ਜਿਨ੍ਹਾਂ ਤੇ ਨੋਟ ਛਾਪਦੇ ਸੀ ਇੱਕ ਬੰਡਲ ਉਹ ਹੈ ਕੁਝ ਖੁੱਲੇ ਕਾਗਜ਼ ਨੇ ਔਰ ਨਾਲ ਜਿਹੜੀ ਕਰੰਸੀ ਜਿਵੇਂ ਮੈਂ ਦੱਸਿਆ ਵੀ 21500 ਦੇ ਜਿਹੜੀ ਕੁੱਲ ਕੀ ਵੈਲਿਊ 5-500 ਦੇ ਨੋਟਸ ਜਿਹੜੇ ਰਿਕਵਰ ਕੀਤੇ ਇੱਕ ਪ੍ਰਿੰਟਰ ਰਿਕਵਰ ਕੀਤਾ ਤੇ ਬਾਕੀ ਇਹਦੀ ਡੂੰਘਾਈ ਨਾਲ ਜਾਂਚ ਜਾਰੀ ਹੈ ਇਹਨਾਂ ਦਾ ਅਸੀਂ ਰਿਮਾਂਡ ਲਈ ਅਪਲਾਈ ਕਰਾਂਗੇ ਰਿਮਾਂਡ ਲੈਣ ਉਪਰੰਤ ਔਰ ਜਿਹੜੇ ਇਹਨਾਂ ਦੇ ਬਾਕੀ ਦੇ ਦੋ ਦੋਸ਼ੀ ਨੇ ਸਹਿ ਦੋਸ਼ੀ ਉਹਨਾਂ ਦੀ ਭਾਲ ਜਾਰੀ ਹੈ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਸੀਂ ਜਿਹੜੀ ਅਗਲੀ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ ਜੀ ਅਸੀਂ ਕਿੰਨੇ ਕ ਨੋਟ ਚਲਾਤੇ ਜਾਂ ਕੀ ਕੀ ਇਹਨਾਂ ਨੇ ਹੋਰ ਅਪਰਾਧਾਂ ਨੂੰ ਜਿਹੜਾ ਹੈਗਾ ਅੰਮ੍ਰੀ ਜਮਾ ਪਹਿਨਾਇਆ ਉਦੀ ਡੂੰਘਾਈ ਨਾਲ ਜਾਂਚ ਪੜਤਾਲ ਕਰਕੇ ਫਿਰ ਤੁਹਾਡੇ ਨਾਲ ਅਸੀਂ ਖੁਲਾਸਾ ਕਰਾਂਗੇ ਤੇ ਜੋ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਦੇ ਵਿੱਚ ਆਪ ਮੁਢਲੀ ਕੁਝ ਕਿਛ ਦੇ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਨੇ ਉਹਦੇ ਵਿੱਚ ਦੋ ਪਰਚੇ ਇਹਨਾਂ ਤੇ ਦਰਜ ਨੇ ਤੇ ਇੱਕ ਇੱਕ ਕਲੰਦਰਾ ਜਿਹੜਾ ਦਰਜ ਆ ਔਰ ਇਹਦੇ ਵਿੱਚ ਜਿਹੜੇ ਕੇਸਿਸ ਰਜਿਸਟਰਡ ਨੇ ਉਹ ਨਕਲੀ ਕਰੰਸੀ ਦੇ ਹੀ ਆ ਉਹਦੇ ਚੋ ਇਹ 7-7 ਸਾਲ ਦੀ ਜਿਹੜੀ ਇਹਨਾਂ ਨੂੰ ਸਜ਼ਾ ਹੋ ਚੁੱਕੀ ਹੈ ਔਰ ਜਿਹੜੀ ਇਹਨਾਂ ਦੀ ਕਹਾਣੀ ਵੀ ਫਰੀਦਕੋਟ ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੋਈ ਸੀ ਤੇ ਉੱਥੋਂ ਇਹਨਾਂ ਦੀ ਕਹਾਣੀ ਅੱਗੇ ਵਧੀ ਤੇ ਮੈਨੂੰ ਹਾਂਜੀ ਆ ਦਿਖਾਏ ਆ ਆਪਾਂ ਦੇਖ ਸਕਦੇ ਆਂ ਔਰ ਆਮ ਪਬਲਿਕ ਨੂੰ ਵੀ ਅਸੀਂ ਸਤਰਕ ਰਹਿੰਦੀ ਅਪੀਲ ਕਰਾਂਗੇ ਵੀ ਜਦੋਂ ਕਰੰਸੀ ਦਾ ਕੋਈ ਮੈਟਰ ਹੈ ਨੋਟਾਂ ਨੂੰ ਅੱਛੇ ਤਰੀਕੇ ਨਾਲ ਜਾਂਚ ਪੜਤਾਲ ਧਿਆਨ ਨਾਲ ਦੇਖਣ ਕਿ ਉਹਦੇ ਜਿਹੜੇ ਜਿਹੜੇ ਚਿੰਨ ਨੇ ਆਪਣੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਪਹਿਚਾਨ ਕਰਨ ਸਾਨੂੰ ਜੀ ਮੁਢਲੀ ਕਾਹ ਵਿੱਚ ਫਰਕ ਲੱਗਿਆ ਕੁਛ ਹੀ ਮੁਢਲੀ ਇਨਫੋਰਮੇਸ਼ਨ ਤੋਂ ਔਰ ਉਸ ਤੋਂ ਬਾਅਦ ਇਹਦੀਆਂ ਗਾਈਡਲਾਈਨਸ ਆਈਆਂ ਹੋਈਆਂ ਨੇ ਨੋਟਾਂ ਸਬੰਧੀ ਆਪਾਂ ਸਾਰੇ ਵਾਕਫ ਹੈ ਤੇ ਉਹ ਜਦੋਂ ਜਾਂਚ ਕਰਦੇ ਆ ਤੇ ਨਕਲੀ ਤੇ ਅਸਲੀ ਦਾ ਜਿਹੜਾ ਹੈਗਾ ਫਰਕ ਪਤਾ ਚੱਲ ਜਾਂਦਾ ਤੇ ਅਸੀਂ ਲੋਕਾਂ ਨੂੰ ਵੀ ਸਤਰਕ ਰਹਿਣ ਦੀ ਜਾਣਕਾਰੀ ਦੇਵਾਂਗੇ ਮੈਡਮ ਕਿਤੇ ਹੋਰ ਕ੍ਰਾਈਮ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ ਜਿਹੜੇ ਕ੍ਰਾਈਮ ਕਰਨ ਵਾਲਿਆਂ ਵਾਸਤੇ ਸਾਡਾ ਇੱਕੋ ਹੀ ਮੈਸੇਜ ਹੈ ਵੀ ਪੁਲਿਸ ਅਲਰਟ ਹੈ ਮੁਸਤੈਦ ਹੈ ਤੋਂ ਆਪਾਂ ਕ੍ਰਾਈਮ ਨੂੰ ਠੱਲ ਪਾਈਏ ਤੇ ਨਹੀਂ ਪੁਲਿਸ ਵੱਲੋਂ ਸਾਰਿਆਂ ਨੂੰ ਫੜ ਲਿਆ ਜਾਏਗਾ ਕਿੰਨੇ ਕੁ ਬੰਦੇ ਲੱਗਦੇ ਜਿਹੜੇ ਮੁੱਢਲੀ ਪੁੱਛਗਿੱਛ ਚ ਚਾਰ ਬੰਦੇ ਸਾਹਮਣੇ ਆਏ ਨੇ ਤੇ ਜੇ ਕੋਈ ਹੋਰ ਬੰਦਾ ਵੀ ਸਾਹਮਣੇ ਆਉਂਦਾ ਤੇ ਅਸੀਂ ਉੱਤੇ ਕਾਰਵਾਈ ਕਰਾਂਗੇ ਜਿਹੜੀ ਰਿਕਵਰੀ ਹੋਈ ਉਹਦੇ ਵਿੱਚ ਜੀ ਮੈਂ ਦੁਬਾਰਾ ਰਿਪੀਟ ਕਰ ਦਿੰਨੀ ਆ ਇੱਕ ਪ੍ਰਿੰਟਰ ਐਪਸਨ ਕੰਪਨੀ ਦਾ ਜਿਹਦੇ ਤੇ ਨਕਲੀ ਨੋਟੇ ਪ੍ਰਿੰਟ ਕਰਦੇ ਸੀ A4 ਸਾਈਜ਼ ਦੀਆਂ ਜਿਹੜੀਆਂ ਸ਼ੀਟਾਂ ਜਿਨ੍ਹਾਂ ਤੇ ਕਾਗਜ਼ਾਂ ਤੇ ਇਹ ਨੋਟ ਪ੍ਰਿੰਟ ਕਰਦੇ ਸੀ ਉਹਦਾ ਇੱਕ ਬੰਡਲ ਤੇ ਕੁਝ ਖੁੱਲੇ ਪੇਜ ਰਿਕਵਰ ਹੋਏ ਨੇ ਜਿਨ੍ਹਾਂ ਨੂੰ ਸੀਲ ਕਰਤਾ ਸੀ ਕਟਰ ਜਿਹਦੇ ਨਾਲ ਕੱਟਦੇ ਸੀ ਦੈਨ 22500 ਟੋਟਲ ਜਿਹੜੀ ਹੈਗੀ ਹੈ ਕਰੰਸੀ ਰਿਕਵਰ ਜਿਹੜਾ ਮੇਨ ਇਹਨੂੰ ਸੀਪੀਯੂ ਹੈ ਕੰਪਿਊਟਰ ਉੱਪਰ ਜਿਹੜੇ ਹੋਇਆ ਪੁੱਛ ਕੇ ਪੁੱਛ ਕੇ ਕਰਕੇ ਉਹਦੀ ਵੀ ਅਸੀਂ ਜਿਹੜੀ ਰਿਕਵਰੀ ਕਰਕੇ ਤੇ ਅਗਲੀ ਇਨਫੋਰਮੇਸ਼ਨ ਜਿਹੜੀ ਤੁਹਾਡੇ ਨਾਲ ਇੱਕ ਸਬਸੀਕੁਐਂਟ ਪ੍ਰੈਸ মিডিਆ ਬਰੀਫਿੰਗ ਦੇ ਰਹੀ ਸੰਜੀਤ ਕਰਨ ਇਹਨਾਂ ਨੂੰ ਜੀ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਠੀਕ ਇਹਨਾਂ ਦੇ ਨਾਲ ਇਸੇ ਕੰਮ ਦੇ ਵਿੱਚ ਇਸੇ ਰੋਚ ਆਪਾਂ ਗਏ ਸੀ ਕਿੰਨੇ ਦੋ ਬੰਦੇ ਹੋ ਗਏ ਜਿਨ੍ਹਾਂ ਤੇ ਰੇਟ ਤੇ ਉਹਨਾਂ ਦੀ ਪਾਣੀ ਜਾਰੀ ਇਹਨਾਂ ਦੇ ਜਿਹੜੇ ਕ੍ਰਿਮੀਨਲ ਐਂਟੀਸੈਟਿੰਗ